ਫਿਰਕੂ ਮਾਹੌਲ ਦੀ ਵੀ ਆਪਾਂ ਗੱਲ ਕੀਤੀ, ਪਰ ਕਿਤੇ ਨਾ ਕਿਤੇ ਇਹ ਮਾਹੌਲ ਵੀ ਖਰਾਬ ਹੁੰਦਾ ਜਾ ਰਿਹਾ। ਅਗਲੀ ਜਿਹੜੀ ਖਬਰ ਹੈ ਨਾ, ਉਹ ਵੀ ਇਹਦੇ ਨਾਲ ਜੁੜੀ ਹੋਈ ਹੈ। ਦੇਖਿਆ ਕਿ ਹਿੰਦੂ ਮੰਦਰਾਂ ਦੇ ਵਿੱਚ ਵੀ ਬੇਅਦਬੀਆਂ ਹੋਈਆਂ, ਉਧਰੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਹੋਈਆਂ। ਇੱਕ ਹੋਰ ਖਬਰ ਆਈ ਹੈ ਨਿਸ਼ਾਨ ਸਾਹਿਬ ਦੀ ਬੇਅਦਬੀ ਵਾਲੀ, ਇਹ ਕਿੱਥੋਂ ਦੀ ਖਬਰ ਹੈ ਜੀ, ਕੀ ਮਾਮਲਾ ਹੈ?
ਇਹ ਅੰਮ੍ਰਿਤਸਰ ਦਾ ਜਿਹੜਾ ਬਾਹਰੀ ਇਲਾਕਾ ਹੈ guru ki wadali ਉੱਥੋਂ ਇਹ ਵੀਡੀਓ ਵਾਇਰਲ ਹੋਈ ਆ।
ਜੀ,
ਕੱਲ ਦੀ ਇਹ ਬੜੀ ਵੀਡੀਓ ਸਰਕੂਲੇਟ ਕੀਤੀ ਹੈ ਲੋਕਾਂ ਨੇ ਕਿ ਜਿਸ ਤਰ੍ਹਾਂ ਉਹ ਨਿਸ਼ਾਨ ਸਾਹਿਬ ਉੱਥੋਂ ਪੁੱਟਿਆ ਜਾ ਰਿਹਾ ਹੈ ਤੇ ਇਹ ਪੁੱਟਣ ਵਾਲੇ ਜੈਕਾਰਾ ਵੀ ਛੱਡ ਰਹੇ ਨੇ।
ਹੂੰ ਜੀ, ਹੂੰ
ਉਹ ਤੋਂ ਬਾਅਦ ਕੀ ਹੋਇਆ ਕਿ ਜਦੋਂ ਇਹ ਵੀਡੀਓ ਵਾਇਰਲ ਹੋ ਗਈ, ਲੋਕਾਂ ਨੇ ਬੜਾ ਇਸ ਗੱਲ ਦਾ ਰੋਸ ਜਤਾਇਆ ਕਿ ਇਹ ਗਲਤ ਆ ਤੇ ਹੈ ਵੀ ਇਸ ਤਰ੍ਹਾਂ ਦੀ ਹਰਕਤ ਗਲਤ ਆ।
ਜੀ।
ਪਰ ਉਹ ਮਾਮਲਾ ਹੌਲੀ ਹੌਲੀ ਜਿਵੇਂ ਜਿਵੇਂ ਨਿੱਤਰਦਾ ਗਿਆ, ਤਿਵੇਂ ਤਿਵੇਂ ਨਾ ਉਹਦੇ 'ਚ ਕਈ ਸਵਾਲ ਵੀ ਖੜੇ ਹੋਏ।
ਜੀ।
ਜਿਵੇਂ ਹੁਣ ਇੱਕ ਧਿਰ ਨੇ ਕਿਹਾ ਕਿ ਦੇਖੋ ਇਹ ਇਹਨਾਂ ਨੇ ਨੱਪੀ ਆ ਜ਼ਮੀਨ, ਜਿਨ੍ਹਾਂ ਨੇ ਉਹ ਨਿਸ਼ਾਨ ਸਾਹਿਬ ਪੁੱਟਿਆ, ਤੇ ਉਹ ਕਹਿੰਦੇ ਆ ਕਿ ਬਈ ਇਹ ਜ਼ਮੀਨ ਨੱਪ ਕੇ ਬੈਠੇ ਆ ਤੇ ਪੰਚਾਇਤ ਨੇ ਸਹਿਮਤੀ ਦੇ ਨਾਲ ਇੱਥੇ ਗੁਰੂ ਘਰ ਬਣਾਉਣ ਵਾਸਤੇ ਕਿਹਾ ਸੀ।
ਹੂੰ ਜੀ।
ਅਸਲ ਦੇ ਵਿੱਚ ਉਹ ਰੌਲੇ ਵਾਲੀ ਜਗ੍ਹਾ, ਪਰ ਦੱਸਦੇ ਆ ਕਿ ਹੁਣ ਕਾਰਪੋਰੇਸ਼ਨ ਕੋਲ ਚਲੇ ਗਈ।
ਜੀ,
ਪਹਿਲਾਂ ਉਹ ਗੁਰੂ ਕੀ ਵਡਾਲੀ ਚ, ਯਾਨੀ ਜੋ ਪੰਚਾਇਤੀ ਸਿਸਟਮ ਹੋਏਗਾ ਉਹਦੇ ਤਹਿਤ ਹੋਏਗੀ।
ਜੀ।
ਚਲੋ ਇਹ ਪੱਖ ਆਇਆ, ਲੋਕਾਂ ਨੇ ਤੁਹਾਨੂੰ ਪਤਾ ਹੀ ਆ, ਲੋਕ ਫਿਰ ਦੂਸਰਾ ਪੱਖ ਤੇ ਉਡੀਕਦੇ ਨਹੀਂ ਆ।
ਜੀ।
ਇਹਨਾਂ ਨੇ ਇਧਰੋਂ ਚੱਕ ਦਿੱਤਾ ਕੰਮ ਤੇ ਦੂਸਰੇ ਪਾਸਿਓਂ ਫਿਰ ਉਹ ਬੋਲੇ ਆ, ਉਹਨਾਂ ਨੇ ਆਪਦੇ ਕਾਗਜ਼ਾਤ ਵੀ ਵਿਖਾਏ ਕਿ ਇਹ ਸ਼ਾਇਦ ਵਕਫ ਬੋਰਡ ਦੀ, ਜਿਹਦਾ ਆਪਾਂ ਜ਼ਿਕਰ ਵੀ ਕੀਤਾ ਸੀ, ਕਿ ਉਹਦੀ ਜ਼ਮੀਨ ਆ ਤੇ ਅਸੀਂ ਬਹੁਤ ਲੰਮੇ ਸਮੇਂ ਤੋਂ ਇਹਦੇ ਵਾਂਧਕਾਰ ਆ, ਵੀ ਵਾਹ ਰਹੇ ਆ, ਤੇ ਸਾਡਾ ਕੇਸ ਜਿਹੜਾ ਹੈ ਉਹ ਅਦਾਲਤ 'ਚ ਚੱਲਦਾ ਪਿਆ ਤੇ ਉੱਥੋਂ ਫੈਸਲਾ ਹੋਣਾ ਆ ਕਿ ਬਈ ਅਸੀਂ ਜਿੱਤਦੇ ਹਾਂ, ਉਹ ਜਿੱਤਦੇ ਆ, ਤਾਂ ਤੀਸਰੀ ਧਿਰ ਕਿਉਂ ਆਏਗੀ?
ਹੂੰ ਜੀ ਜੀ ਹੂੰ ਜੀ ਹੂੰ ਜੀ,
ਤਾਂ ਉਹ ਕਹਿੰਦੇ ਆ ਕਿ ਦਰਅਸਲ ਕੀ ਆ ਕਿ ਇਹਨਾਂ ਨੇ ਇਸ ਜ਼ਮੀਨ ਨੂੰ ਨੱਪਣ ਵਾਸਤੇ, ਯਾਨੀ ਦੂਜੀ ਧਿਰ ਨੇ ਲਿਆ ਕੇ ਨਿਸ਼ਾਨ ਸਾਹਿਬ ਐਸੀ ਜਗ੍ਹਾ ਤੇ ਲਾ ਦਿੱਤਾ ਜਿੱਥੇ ਸਾਫ਼ ਸਫਾਈ ਵੀ ਹੈ ਨਹੀਂਗੀ, ਤੇ ਅਸੀਂ ਇੱਕ ਮਰਿਆਦਕ ਢੰਗ ਨਾਲ ਅਰਦਾਸ ਕਰਕੇ ਉਸ ਉਪਰੰਤ ਇਹ ਸਭ ਕੁਝ ਕੀਤਾ ਹੈ।
ਜੀ ਜੀ। ਹੂੰ ਜੀ।
ਨਾਲ ਉਹ ਕਥਿਤ ਤੌਰ ਤੇ ਦਾਅਵਾ ਪਏ ਕਰਦੇ ਆ ਕਿ ਅਸੀਂ sgpc ਨੂੰ ਪਹਿਲਾਂ ਹੀ ਸੂਚਿਤ ਕੀਤਾ ਸੀ, ਕਿਸੇ ਨੇ ਸਾਡੀ ਗੱਲ ਹੀ ਨਹੀਂ ਸੁਣੀ।
ਹੂੰ
ਹੁਣ ਯਾਨੀ ਦੋਨੇ ਪੱਖ ਸਾਡੇ ਸਾਹਮਣੇ ਆ।
ਜੀ ਜੀ
ਇਹਦੇ 'ਚ ਧਾਰਮਿਕ ਤੌਰ ਤੇ ਵੀ ਮੇਰੇ ਖਿਆਲ ਦੇ ਨਾਲ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਸ ਮਾਮਲੇ 'ਚ, ਪਰ ਕਿਉਂਕਿ sgpc ਕੋਈ ਉੱਥੋਂ ਕੋਈ ਸੌ ਮੀਲ ਪੰਜ ਸੌ ਮੀਲ ਤੇ ਦੂਰ ਬੈਠੀ ਨਹੀਂ ਹੈ, ਇਹਨਾਂ ਨੂੰ ਵੀ ਆਪਣੇ ਪੱਧਰ ਤੇ ਜਾਂਚ ਕਰਵਾਉਣੀ ਚਾਹੀਦੀ ਹੈ ਕਿ ਮਾਮਲਾ ਕੀ ਹੈ, ਮਾਜ਼ਰਾ ਕੀ ਹੈ।
ਬਿਲਕੁਲ ਬਿਲਕੁਲ ਜੀ,
ਪਰ ਇੱਕ ਚੀਜ਼ ਹੈ, ਚਲੋ ਇੱਧਰ ਜਾਂਚ ਪੜਤਾਲ ਹੋਏਗੀ, ਪਤਾ ਬਾਅਦ ਚ ਲੱਗੇਗਾ ਕਿ ਕੀ ਇਹ ਮਾਜ਼ਰਾ ਜਿਹੜਾ ਉਹ ਕਿਸ ਧਿਰ ਦੇ ਬੰਨਿਓ ਜੋ ਦੱਸਿਆ ਜਾ ਰਿਹਾ ਉਹ ਸੱਚਾ ਹੈ ਤਾਂ ਕਿੱਧਰੋਂ ਕੱਚਾ ਹੈ।
ਜੀ।
ਪਰ ਸੁਖਮ ਸਾਹਿਬ, ਅਕਸਰ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਅੱਜ ਹੀ ਮੇਰਾ ਇੱਕ ਦੋਸਤ ਇਸ ਘਟਨਾ ਤੇ ਰਿਐਕਟ ਕਰ ਰਿਹਾ ਸੀਗਾ, ਇਲਾਕਾ ਨਹੀਂ ਸ਼ਾਇਦ ਉਹਨੇ ਮੈਨੂੰ ਦੱਸਿਆ, ਉਹ ਕਹਿੰਦਾ ਕਿ ਇਸੇ ਤਰ੍ਹਾਂ ਦਾ ਇੱਕ ਰੌਲਾ ਸੀ, ਰੌਲੇ ਵਾਲੀ ਜਗ੍ਹਾ ਤੇ ਇਦਾਂ ਹੀ ਧਾਰਮਿਕ ਅਸਥਾਨ ਉਸਾਰਿਆ ਗਿਆ ਤੇ ਉਹਦਾ ਨਾਂ ਹੀ ਰੱਖ ਦਿੱਤਾ ਗਿਆ ਮੁੜ ਕੇ ਅੜਿੱਕਾ ਸਾਹਿਬ।
ਹੂੰ। ਜੀ। ਜੀ।
ਯਾਨੀ ਇਹ ਪੱਖ ਵੀ ਇੱਕ ਸੂਖਮ ਸਾਹਿਬ ਬੜਾ ਕਹਿ ਲਓ ਕਿ ਸੈਂਸਿਟਿਵ ਹੈ।
ਜੀ।
ਮੈਨੂੰ ਯਾਦ ਹੈ ਅਸੀਂ ਇੱਕ ਪਿੰਡ 'ਚ ਕ੍ਰਿਕਟ ਖੇਡਣ ਗਏ, ਸਾਡੇ ਇਲਾਕੇ 'ਚ ਹੀ ਪਿੰਡ ਆ, ਬਹੁਤ ਸਾਲ ਪਹਿਲਾਂ, ਤੇ ਅਸੀਂ ਜਿੱਥੇ ਕ੍ਰਿਕਟ ਖੇਡ ਰਹੇ ਸੀ ਉਹ ਦੋ ਪਿੰਡਾਂ ਦੇ ਵਿਚਾਲੇ ਸੀ, ਯਾਨੀ ਪਿੰਡਾਂ ਤੋਂ ਦੂਰ, ਆਪਣੇ ਪਿੰਡ ਆਪਣੇ ਇਲਾਕੇ 'ਚ ਕੀ ਆ ਕਿ ਪਿੰਡ ਤੋਂ ਪਿੰਡ ਬਹੁਤ ਦੂਰ ਆ।
ਹੂੰ। ਜੀ। ਹਾਂ ਬਿਲਕੁਲ।
ਤਾਂ ਮੈਂ ਹੈਰਾਨ ਰਿਹਾ, ਮੈਂ ਆਖਿਆ ਯਾਰ ਇੱਥੇ, ਕਿਉਂਕਿ ਸ਼ੁਰੂ ਤੋਂ ਹੀ ਜਗਿਆਸਾ ਜ਼ਿਆਦਾ ਹੁੰਦੀ ਸੀ, ਮੈਂ ਕਿਹਾ ਯਾਰ ਇੱਥੇ ਕਿਵੇਂ?
ਹੂੰ।
ਤਾਂ ਸਾਨੂੰ ਮੁੰਡਿਆਂ ਨੇ ਦੱਸਿਆ ਕਿ ਨਿਸ਼ਾਨ ਸਾਹਿਬ ਵੀ ਰੌਲੇ ਵਾਲੀ ਜ਼ਮੀਨ ਚ ਲਾਇਆ ਗਿਆ ਹੈ।
ਜੀ।
ਅੱਛਾ, ਕਈ ਸਾਲ ਬਾਅਦ ਉਸੇ ਹੀ ਨਿਸ਼ਾਨ ਸਾਹਿਬ ਨੂੰ ਇਸੇ ਤਰ੍ਹਾਂ ਆਰੀ ਨਾਲ ਕੱਟਣ ਦਾ ਯਤਨ ਕੀਤਾ ਗਿਆ, ਤਾਂ ਉਦੋਂ ਮੈਂ ਅਖਬਾਰ 'ਚ ਆ ਗਿਆ ਸੀਗਾ, ਤਾਂ ਮੇਰਾ ਮੱਥਾ ਠਣਕਿਆ, ਕਾਫੀ ਰੌਲਾ ਪਿਆ ਉਸ ਟਾਈਮ, ਆਪਣੇ ਏਰੀਏ ਦੀ ਘਟਨਾ।
ਹੂੰ। ਜੀ। ਹੂੰ।
ਹੁਣ ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਤਾਂ ਯਾਨੀ ਕਹਿਣ ਦਾ ਭਾਵ ਇਹ ਆ ਕਿ ਇੱਕ ਘਟਨਾ ਹੋਰ ਤੁਹਾਨੂੰ ਯਾਦ ਕਰਾ ਦਿੰਦਾ ਮੈਂ, ਇੱਧਰ ਫਾਜ਼ਿਲਕਾ ਏਰੀਏ ਦੇ ਵਿੱਚ ਸੀ ਨੌਰੇ ਦਾ, ਹੁਣ ਪਤਾ ਨਹੀਂ ਵੱਖ-ਵੱਖ ਇਲਾਕਿਆਂ 'ਚ ਇਸ ਨੂੰ ਕੀ ਕਹਿੰਦੇ, ਆਪਣੇ ਇੱਧਰ ਨੌਰਾ ਕਹਿ ਦਿੰਦੇ ਆ, ਜਿਵੇਂ ਕਹਿ ਲਓ ਕਿ ਸਮਾਨ ਸਮੂਨ ਰੱਖਣ ਵਾਲੀ ਜਗ੍ਹਾ, ਵੀ ਮੰਨ ਲਓ ਤੁਹਾਡੇ ਕੋਲ ਟਰੈਕਟਰ ਨੇ ਜਾਂ ਹੋਰ ਮਸ਼ੀਨਰੀ ਆ, ਤਾਂ ਘਰ ਤੋਂ ਪਾਸੇ ਉੱਥੇ ਰੱਖ ਦਿੱਤਾ ਜਾਂ ਇੱਦਾਂ ਕੋਈ ਕਿੱਦਾਂ, ਤਾਂ ਉਹ ਨੌਰੇ ਦਾ ਰੌਲਾ ਸੀਗਾ।
ਜੀ ਜੀ ਬਿਲਕੁਲ। ਹਾਂ ਬਿਲਕੁਲ। ਜੀ। ਹੂੰ।
ਤਾਂ ਦੂਸਰੀ ਧਿਰ ਜਿਹੜੀ ਕਿ ਉਸ ਜਗ੍ਹਾ ਨੂੰ ਸੰਭਾਲ ਰਹੀ ਸੀ, ਉਹਨਾਂ ਨੇ ਕਿਹਾ ਕਿ ਦੂਸਰੀ ਧਿਰ ਨੇ ਰਾਤੋਂ ਰਾਤ ਲਿਆ ਕੇ ਬੰਦੇ ਤੇ ਨਿਸ਼ਾਨ ਸਾਹਿਬ ਲਾ ਦਿੱਤਾ ਤੇ ਇੱਥੇ ਪ੍ਰਕਾਸ਼ ਕਰ ਦਿੱਤਾ, ਸਾਡੇ ਕੋਲ ਹੁਣ ਆਪਸ਼ਨ ਕੀ ਬਚਿਆ, ਅਸੀਂ ਕੀ ਕਰੀਏ?
ਜੀ। ਹੂੰ ਹੂੰ।
ਤਾਂ ਫਿਰ ਉਹ ਕੋਰਟ ਮੂਵ ਹੋਏ ਸਨ। ਇਹ ਬੜੇ ਸਾਲ ਹੋ ਗਏ, ਸ਼ਾਇਦ ਚਾਰ ਜਾਂ ਤਿੰਨ ਸਾਲ ਤੇ ਮੈਨੂੰ ਲੱਗਦਾ ਕਿ ਘੱਟੋ ਘੱਟ ਹੋ ਗਏ, ਤੇ ਉਦੋਂ ਇਹ ਇੱਥੋਂ ਵੀ ਖਬਰ ਆਈ ਸੀ।
ਜੀ।
ਯਾਨੀ ਕਹਿਣ ਦਾ ਮਤਲਬ ਇਹ ਆ ਕਿ ਕੁਝ ਚੀਜ਼ਾਂ sgpc ਨੂੰ ਇਸ ਪੱਖ ਤੋਂ ਵੀ ਵੇਖਣੀਆਂ ਪੈਣਗੀਆਂ ਕਿ ਠੀਕ ਹੈ, ਇਸ ਜ਼ਮੀਨ ਦੀ ਨਹੀਂ ਮੈਂ ਗੱਲ ਕਰ ਰਿਹਾ, ਇੱਥੇ ਹੁਣ ਚਲੋ ਜਾਂਚ ਪੜਤਾਲ ਹੋਵੇ, ਪਤਾ ਲੱਗੇ ਕੌਣ ਗੁਨਾਹਗਾਰ ਆ ਤੇ ਉਸ ਹਿਸਾਬ ਨਾਲ ਅਗਾਂਹ ਕਾਰਵਾਈ ਵਧੇ, ਪਰ ਕੁਝ ਐਸੇ ਐਲੀਮੈਂਟ ਹੈਗੇ ਨੇ ਜਿਹੜੇ ਕਿ ਇਸ ਤਰ੍ਹਾਂ ਧਾਰਮਿਕ ਨਿਸ਼ਾਨਾਂ ਦੀ ਜਾਂ ਕਹਿ ਲਓ ਕਿ ਜੋ ਧਾਰਮਿਕ ਰੀਤ ਹੈ, ਧਾਰਮਿਕ ਅਸਥਾਨ ਬਣਾਉਣ, ਇਹ ਸਾਰਾ ਕੁਝ ਇਸਤੇਮਾਲ ਕਰ ਲੈਂਦੇ ਨੇ ਰੌਲੇ ਵਾਲੀਆਂ ਜ਼ਮੀਨਾਂ ਤੇ ਆਪਦਾ ਪੱਕਾ ਸਕੰਜਾ ਕੱਸਣ ਵਾਸਤੇ।
ਜੀ। ਜੀ। ਹੂੰ ਹੂੰ ਬਿਲਕੁਲ।
ਆਪਾਂ ਦੇਖਿਆ ਹੀ ਆ ਸੜਕਾਂ ਕਿਨਾਰੇ ਕੀ ਹੁੰਦਾ, ਹਾਈਵੇ ਦੀ ਕਿੰਨੀ ਜਗ੍ਹਾ ਹੁੰਦੀ ਆ, ਉੱਥੇ ਪਹਿਲਾਂ ਆ ਕੇ ਕੋਈ ਧੂਣੀ ਜੀ ਲਾ ਲੈਂਦਾ, ਉੱਥੇ ਕੋਈ ਆ ਜਾਂਦੇ ਆ ਚਾਰ ਕੁ ਲੱਟਰ, ਉਹ ਊਂ ਹੀ ਆ ਚਲੋ ਉਹ ਠੀਕ ਆ, ਤੇ ਉਹ ਆਖਣਗੇ ਬਾਬਾ ਨੰਬਰ ਦੇ, ਨੰਬਰ ਦੇ, ਬਾਬਾ ਤੇ ਆਪ ਦਸ ਨੰਬਰੀਆ ਹੁੰਦਾ, ਕਿਤੋਂ ਨਸਿਆ ਹੁੰਦਾ, ਤੇ ਹੌਲੀ ਹੌਲੀ ਇਸ ਤਰ੍ਹਾਂ ਉਹ ਮੰਨ ਲਓ ਵੀਹਾਂ ਨੂੰ ਦਿੰਦਾ, ਕਿਤੇ ਇੱਕ ਅੱਧੇ ਦਾ ਤੁੱਕਾ ਲੱਗ ਗਿਆ ਤੇ ਉਹ ਤੇ ਫਿਰ ਅਗਲੇ ਦਿਨ ਉਹਦੇ ਵਾਸਤੇ ਫੁੱਲ ਤੋਹਫੇ ਲੈ ਕੇ ਆਉਂਦਾ।
ਸੂ ਸੂਟੇ ਸਾਟੇ ਖਿੱਚਣ ਵਾਲੇ ਤੇ ਹੌਲੀ ਹੌਲੀ। ਹੂੰ। ਹੂੰ। ਸਹੀ ਗੱਲ। ਹੂੰ। ਜੀ।
ਤੇ ਮੁੜ ਕੇ ਕੀ ਹੁੰਦਾ ਕਿ ਉਹ ਪਹਿਲਾਂ ਤੇ ਧੂਣੀ ਲੱਗਦੀ ਆ, ਮੁੜ ਕੇ ਧੂੰਆਂ ਨਿਕਲਦਾ ਉੱਥੋਂ ਪੂਰਾ ਵੱਡਾ, ਕਿਉਂਕਿ ਆਲੇ ਦੁਆਲੇ ਚਾਰ ਦੀਵਾਰੀ ਹੋ ਜਾਂਦੀ ਆ।
ਹੂੰ। ਹੂੰ। ਹੂੰ ਬਿਲਕੁਲ। ਜੀ ਜੀ ਜੀ।
ਸੋ ਇਹ ਚੀਜ਼ਾਂ ਨੇ ਕਿ ਇਹ ਮੈਂ ਕਹਿ ਰਿਹਾ sgpc ਨੂੰ ਅਪੀਲ ਕਰਕੇ ਕਿ ਇਹ ਚੀਜ਼ਾਂ ਦਾ ਨੋਟਿਸ ਲੈਣਾ ਚਾਹੀਦਾ ਕਿ ਤੁਸੀਂ ਸਾਫ਼ ਤੌਰ ਤੇ ਕਹੋ ਕਿ ਭਾਈ ਜਿੱਥੇ ਕੋਈ ਜ਼ਮੀਨ ਜਾਇਦਾਦ ਵਾਲਾ ਰੌਲਾ ਹੈ ਨਾ, ਤਾਂ ਉਹ ਪਰਮਿਸ਼ਨ ਤੋਂ ਬਗੈਰ, ਯਾਨੀ ਤੁਹਾਡੀ ਜੋ ਧਾਰਮਿਕ ਤੌਰ ਤੇ ਆ ਜਾਂ ਕਾਨੂੰਨਨ, ਉਹ ਉਹਦੇ ਤੋਂ ਬਗੈਰ ਉੱਥੇ ਜਾ ਕੇ ਕੋਈ ਇਸ ਤਰ੍ਹਾਂ ਦਾ ਧਾਰਮਿਕ ਜਿਹੜਾ ਆਪਣੇ ਸਿੱਖੀਜ਼ਮ ਨਾਲ ਜੁੜਿਆ ਜਾਂ ਕਿਸੇ ਵੀ ਹੋਰ ਧਰਮ ਨਾਲ ਜੁੜਿਆ ਕਿ ਜਾ ਕੇ ਉਹ ਘੱਟੋ ਘੱਟ sgpc ਤੇ ਕਰ ਸਕਦੀ ਹੈ ਕਿ ਭਾਈ ਤੁਸੀਂ ਨਿਸ਼ਾਨ ਸਾਹਿਬ ਵਗੈਰਾ ਜਿਹੜਾ ਹੈ ਨਾ ਉਹ ਨਾ ਲਾਓ।
ਬਿਲਕੁਲ। ਜੀ ਜੀ। ਹੂੰ। ਬਿਲਕੁਲ।
ਤੇ ਜਿਹੜੇ ਦੂਸਰੇ ਧਰਮ ਹੈ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਆਪ ਆਪਣੇ ਧਰਮ ਦੇ ਵਿੱਚ ਧਰਮ ਦੀ ਇੱਕ ਵਰਤੋਂ ਜਿਹੜੀ ਹੈ ਰੌਲੇ ਗੌਲੇ ਵਾਲੀ ਜ਼ਮੀਨ 'ਚ ਨਾ ਆਉਣ ਦੇਣਾ।
ਹੂੰ। ਜੀ ਜੀ ਮਿੰਟੂ, ਜੇ ਰਹਿੰਦੇ ਸਮੇਂ ਇਹ ਚੀਜ਼ਾਂ ਦੇਖੀਆਂ ਜਾਣ ਤਾਂ ਸ਼ਾਇਦ ਜਿਹੜੇ ਵੱਡੇ ਹਾਦਸੇ ਹੁੰਦੇ ਆ ਉਹਨਾਂ ਤੋਂ ਬਚਿਆ ਵੀ ਜਾ ਸਕਦਾ ਹੈ ਨਾ।
ਜੀ।
ਜੇ ਪਹਿਲਾਂ ਹੀ ਇਹ ਚੀਜ਼ ਸੋਚ ਸਮਝ ਕੇ ਹੁੰਦੀ ਤਾਂ ਇਹ ਮਸਲਾ ਹੀ ਨਾ ਬਣਦਾ ਇੱਦਾਂ ਦਾ। ਸਤਨਾਮ ਜੀ ਦੱਸ ਰਹੇ ਨੇ ਕਿ ਰੌਲੇ ਵਾਲੀ ਜਗ੍ਹਾ ਤੇ ਲਾਇਆ ਗਿਆ ਸੀ ਨਿਸ਼ਾਨ ਸਾਹਿਬ। ਸੱਤਾ ਪੱਟੀ ਜੀ ਕਹਿ ਰਹੇ ਨੇ ਛੇ ਕਨਾਲਾਂ ਦਾ ਕਬਜ਼ੇ ਦੀ ਕੋਈ ਜਗ੍ਹਾ ਵਾਲਾ ਮਸਲਾ ਇਹ। ਖੁਸ਼ ਢਿੱਲੋਂ ਜੀ ਇਹਨਾਂ ਦਾ ਕਮੈਂਟ ਪੜ੍ਹ ਲਈਏ। ਸੁਰਜੀਤ ਸਿੰਘ ਦੀ ਨਿੱਜ ਪ੍ਰਸਤੀ ਨੇ ਤਾਂ ਕਹਿੰਦੇ ਪਾਣੀਆਂ ਤੇ ਡੈਮਾਂ ਦਾ ਭੱਠਾ ਬਿਠਾਇਆ ਹੋਇਆ। ਮਨਜੀਤ ਸਿੰਘ ਜੀ ਆਪਾਂ ਨੂੰ ਦੇਖ ਰਹੇ ਨੇ ਲੰਡਨ ਤੋਂ ਜੀ, ਸ਼ੁਕਰੀਆ ਸਰ। ਤੇ ਨੇੜੇ ਤੇੜੇ ਆਪਾਂ ਇੱਕ ਕੇ ਦੇ ਕਰ ਦਿਓ ਭਰਾਵੋ, ਸਾਨੂੰ ਵੀ ਹੌਸਲਾ ਜਿਹਾ ਹੋ ਜਾਂਦਾ, ਮਾੜਾ ਜਿਹਾ ਠੁੰਗ ਮਾਰ ਦਿਓ ਸ਼ੇਅਰ ਵਾਲੇ ਪਾਸੇ। ਰਣਜੀਤ ਤੂਰ ਜੀ ਦੱਸ ਰਹੇ ਨੇ ਮਿੰਟੂ ਜੀ, ਕਹਿੰਦੇ ਕਿ ਗੁਰੂ ਦੀ ਵਡਾਲੀ ਬਹੁਤ ਇਤਿਹਾਸਿਕ ਥਾਂ ਹੈ, ਇੱਥੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ।
ਹੂੰ ਹੂੰ ਹਾਂਜੀ, ਗੁਰੂ ਕੀ ਵਡਾਲੀ। ਓਕੇ, ਵੈਰੀ ਗੁੱਡ, ਧੰਨਵਾਦ ਜੀ ਜਾਣਕਾਰੀ ਦੇਣ ਵਾਸਤੇ।
ਜੀ
ਮੈਨੂੰ ਲੱਗਦਾ ਕਿ ਜਿਹੜੇ ਉਹ ਹੈਗੇ ਸੀਗੇ ਪਿਆਰੇ ਲਾਲ ਹੋਰੀ, ਜਿਹੜੇ ਬਹੁਤ ਤਗੜੇ ਕਲਾਸਿਕ ਗਾਇਕ ਭਰਾ ਹੋਏ ਆ, ਮੈਨੂੰ ਲੱਗਦਾ ਉਹ ਵੀ ਇੱਥੋਂ ਦੇ ਸਨ, ਜਿਨ੍ਹਾਂ ਦਾ ਮੁੰਡਾ ਹੁਣ ਗਾਂ ਗਾਉਂਦਾ ਨਾ ਲਖਵਿੰਦਰ ਵਡਾਲੀ।
ਜੀ। ਹੂੰ। ਲਖਵਿੰਦਰ ਵਡਾਲੀ ਜੀ ਜੀ ਜੀ।
ਸ਼ਾਇਦ ਸ਼ਾਇਦ ਮੇਰਾ ਜੇ ਅੰਦਾਜ਼ਾ ਗਲਤ ਨਹੀਂ, ਕਿਉਂਕਿ ਪਹਿਲਾਂ ਉਹਨਾਂ ਦੇ ਨਾਂ ਨਾਲ ਲੱਗਦਾ ਹੁੰਦਾ ਸੀਗਾ।
ਹੂੰ।
ਉਹ ਹੈਗੇ ਸੀ ਨਾ ਮੁੱਛਾਂ ਤਗੜੀਆਂ ਅੰਕਲ ਦੀਆਂ, ਬਹੁਤ ਘੈਂਟ ਬੰਦੇ ਨੇ ਉਹ, ਬਹੁਤ ਘੈਂਟ।
ਜੀ ਜੀ ਬਿਲਕੁਲ ਬਿਲਕੁਲ। ਗਾਉਂਦੇ ਵੀ ਬੜਾ ਸੋਹਣਾ
ਉਹ ਇੱਕ ਤੇ ਉਹਨਾਂ ਦੇ ਭਰਾਤਾ ਚੱਲ ਵਸੇ ਸਨ ਸ਼ਾਇਦ ਮੈਨੂੰ ਲੱਗਦਾ, ਤੇ ਬਹੁਤ ਘੈਂਟ, ਬਹੁਤ ਹੀ ਘੈਂਟ ਗਾਇਕੀ ਕੀਤੀ ਆ ਬਾਈ ਉਹਨਾਂ ਬੰਦਿਆਂ ਨੇ, ਨਜ਼ਾਰਾ ਬੰਨ੍ਹ ਰੱਖਿਆ ਕਈ ਦਹਾਕਿਆਂ ਤੋਂ।
ਜੀ। ਬਿਲਕੁਲ। ਹੂੰ।
ਖੈਰ ਹੁਣ ਤੇ ਲਖਵਿੰਦਰ ਗਾਉਂਦਾ ਨਾ, ਹੁਣ ਤੇ ਚਲੋ ਲਖਵਿੰਦਰ ਦਾ ਹੀ ਰਹਿ ਗਿਆ, ਉਹ ਉਹਦੀ ਗਾਇਕੀ ਆਪਾਂ ਸੁਣ ਸਕਦੇ ਹਾਂ।
ਜੀ।
ਖੈਰ ਆ ਲਓ ਇੱਕ ਕੇ ਹੋ ਗਿਆ।
ਹਾਂਜੀ ਹਾਂਜੀ ਗਗਨ ਜੀ ਸ਼ੁਕਰੀਆ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਮਿੰਟੂ ਜੀ ਆਪਾਂ ਅਗਲੀ ਖਬਰ ਵੱਲ ਨੂੰ ਵੀ ਚੱਲੀਏ।
ਹਾਂਜੀ, ਰਵੀ ਮੈਂ ਰਵੀ ਮਹਿਤਾ ਜੀ ਕਹਿ ਰਿਹਾ ਕਿ ਵਾਕਿਆ ਲਖਵਿੰਦਰ ਵਡਾਲੀ ਹੋਰਾਂ ਦਾ ਪਿੰਡ ਇਹ ਆ, ਕਿਉਂਕਿ ਪਹਿਲਾਂ ਨਾ, ਹੁਣ ਤਾਂ ਵਡਾਲੀ ਲਾਉਂਦੇ ਨੇ ਲਖਵਿੰਦਰ ਹੋਰੀ, ਜਦੋਂ ਦੂਰਦਰਸ਼ਨ ਤੇ ਆਉਂਦੇ ਹੁੰਦੇ ਸਨ ਇਹ ਦੋਨੇ ਭਰਾ ਪੂਰਨ ਚੰਦ ਹੋਰੀ, ਤਾਂ ਉਹ ਉਹਨਾਂ ਦੇ ਮਗਰ ਪਹਿਲਾਂ ਗੁਰੂ ਕੀ ਵਡਾਲੀ ਲੱਗਦਾ ਹੁੰਦਾ ਸੀਗਾ ਸ਼ਾਇਦ।
ਹਾਂ ਜੀ ਜੀ। ਹਾਂਜੀ।
ਹਾਂਜੀ, ਮੈਂ ਕਿਉਂਕਿ ਛੋਟੇ ਹੁੰਦਿਆਂ ਤੋਂ ਅਸੀਂ ਦੇਖਦੇ ਰਹੇ ਨਾ।
ਅੱਛਾ ਠੀਕ ਹੈ, ਅਸੀਂ ਇਕੱਲਾ ਵਡਾਲੀ ਦੇਖਿਆ ਜੀ।
ਹਾਂਜੀ, ਫਿਰ ਇਦਾਂ ਹੀ ਆ, ਫਿਰ ਲਖਵਿੰਦਰ ਥੋੜਾ ਹੁਣ ਮਾਡਰਨ ਵੀ ਤਾਂ ਹੋਇਆ ਨਾ, ਵੈਸੇ ਉਹ ਕਲਾਸਿਕ ਵੀ ਹੈ ਤੇ ਮਾਡਰਨ ਗਾਇਕੀ 'ਚ ਵੀ ਉਹ ਗਾ ਲੈਂਦਾ, ਢਲ ਜਾਂਦਾ, ਪਰ ਉਹਦੀ ਸਾਫ਼ ਸੁਥਰੀ ਗਾਇਕੀ ਆ ਉਹਦੀ।
ਜੀ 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 ਜੀ
ਜੀ ਅਰਜਨ ਵਾੜੀ ਕਹਿ ਰਹੇ ਨੇ ਕਿ ਅਰਜਨ ਵਾੜੀ ਨੇ ਉਹ ਪਿਆਰੇ ਹੋਰੀ, ਪੂਰਨ ਜੀ ਹੋਰੀ, ਵਾਕਿਆ ਗੱਲ ਸਹੀ ਹੈ।
ਜੀ। ਹੂੰ।
ਅੱਛਾ, ਇਹ ਨਾਯਾਬ ਹੀਰੇ ਸੀਗੇ ਉਸ ਦੌਰ 'ਚ। ਉਹ ਇੱਕ ਆਪਣੇ ਕੋਲੋਂ ਚੱਲ ਵੀ ਵਸਿਆ, ਬੜਾ ਬੜੀ ਬਹੁਤ ਵਧੀਆ ਆਵਾਜ਼ ਸੀਗੀ, ਈਦੂ ਸ਼ਰੀਫ।
ਜੀ ਬਿਲਕੁਲ, ਜ਼ਿੰਦਗੀ ਦੇ ਰੰਗ ਸੱਜਣ ਅੱਜ ਹੋਰ ਤੇ ਕੱਲ੍ਹ ਨੂੰ ਹੋਰ, ਜਿਨ੍ਹਾਂ ਦਾ ਗੀਤ ਸੀ, ਹੈ ਨਾ?
ਇਹ ਕਲਾਸਿਕ ਬੰਦੇ ਸੀ ਬਹੁਤ ਬਹੁਤ। ਸਾਡਾ ਜੀ ਨਹੀਂ ਲੱਗਦਾ ਕੱਲਿਆਂ ਦਾ, ਕਿਤੇ ਆ ਕੇ ਮਿਲ ਜਾ।
ਹੂੰ ਹਾਂ, ਕਿਆ ਬਾਤ।
ਗੱਲ ਇਹ ਆ ਕਿ ਇਹ ਹੋਏ ਤੇ ਮਾਸਟਰ ਸਲੀਮ ਦਾ ਡੈਡ, ਫਾਦਰ ਸਾਹਿਬ।
ਫਾਦਰ ਸਾਹਿਬ ਜੀ ਜੀ ਜੀ
ਤਾਂ ਇਹ ਇਹ ਚੀਜ਼ਾਂ ਨੇ ਪੂਰਨ ਸ਼ਾਹ ਕੋਟੀ, ਇਹ ਬਹੁਤ ਕਲਾਸਿਕ ਬੰਦੇ ਨੇ।
ਪ੍ਰਾਪਤੀਆਂ ਨੇ ਆਪਣੇ ਪੰਜਾਬੀ ਮਿਊਜ਼ਿਕ ਦੀਆਂ ਜੀ।
ਹਾਂਜੀ, ਅੱਜ ਇਹਨਾਂ ਨੂੰ ਯਾਦ ਕਰ ਲਿਆ, ਨਹੀਂ ਤੇ ਅੱਜ ਦੀ ਪੀੜ੍ਹੀ ਤੇ ਕਿੱਥੇ, ਉਹਨਾਂ ਨੂੰ ਤਾਂ ਫੁਰਸਤ ਹੀ ਨਹੀਂ ਹੈਗੀ।
ਹੂੰ, ਬਿਲਕੁਲ। ਪਰ ਕੋਈ ਨਾ ਜੀ, ਇਹ ਜੇ ਲੱਭਣ ਤੇ ਆ ਜਾਣ ਤੇ ਫਿਰ ਅੱਜ ਕੱਲ੍ਹ ਫਿਰ ਵਾਇਰਲ ਕਰ ਲੈਂਦੇ ਆ।
ਹਾਂਜੀ, ਨਹੀਂ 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 ਅੱਜ ਦੀ ਜਨਰੇਸ਼ਨ, ਨਹੀਂ ਨਹੀਂ, ਤੁਸੀਂ ਲੱਭ ਸਕਦੇ ਹੋ, ਦੂਜਾ ਇੰਨੀ ਇੰਨੀ ਚੇਸ਼ਟਾ ਨਹੀਂ ਕਰਦਾ। ਮੈਂ ਬੱਚਿਆਂ 'ਚ ਵੀ ਰਹਿਣਾ, ਮੈਂ ਉਸ ਪੀੜ੍ਹੀ ਨਾਲ ਵੀ ਖੇਡਦਾ ਵੀ ਹਾਂ, ਜਿੰਮ ਲਾਉਣਾ, ਮੈਂ ਮੈਂ ਉਹ ਸਾਰੀਆਂ ਪੀੜ੍ਹੀਆਂ ਦੇ ਰੰਗ ਦੇਖਦਾ ਰਹਿਣਾ, ਆਪ ਤੋਂ ਵੱਡੀ ਪੀੜ੍ਹੀ ਨਾਲ ਵੀ ਬਹਿਣਾ।
ਸਹੀ ਗੱਲ ਜੀ। ਹੂੰ ਬਿਲਕੁਲ ਬਿਲਕੁਲ। ਹੂੰ ਨਹੀਂ, ਫਰਕ ਤਾਂ ਹੈ ਬਿਲਕੁਲ।
ਸੋ ਇਹ ਚੀਜ਼ਾਂ ਦਾ ਹੈ, ਉਹ ਇੰਨੀ ਟੈਨਸ਼ਨ ਨਹੀਂ ਲੈਂਦੇ। ਉਹ ਕਹਿੰਦੇ ਸਿੱਧਾ ਸਰਚ ਮਾਰੋ ਕਿ ਟੌਪ ਟ੍ਰੈਂਡਿੰਗ 'ਚ ਕਿਹੜੇ ਚੱਲ ਰਹੇ ਨੇ ਜਾਂ ਨਿਊ ਪੰਜਾਬੀ Song ਕਿਹੜੇ ਆਏ ਨੇ।
ਜੀ ਜੀ।
ਤਾਂ ਗੱਲ ਇਹ ਹੈ ਕਿ ਹਾਂਜੀ ਹਾਂਜੀ ਲਓ ਜੀ, ਲਓ ਜੀ।
ਹਿਡਨ ਸਟੋ ਇੱਕ ਮੈਂ ਸੌਰੀ ਤੁਹਾਨੂੰ ਟੋਕ ਰਿਹਾ ਵਿੱਚੋਂ, ਹਿਡਨ ਸਟੋਰੀ ਟੈਲਰ ਕਹਿ ਰਹੇ ਨੇ ਕਿ ਅਰਜਨ ਅਵਾਰਡ ਨਹੀਂ, ਪਦਮ ਸ਼੍ਰੀ।
ਅੱਛਾ ਜੀ, ਪਦਮ ਸ਼੍ਰੀ, ਹਾਂਜੀ, ਉਹ ਕਿਸੇ ਨੇ ਕਿਹਾ ਪਦਮ ਸ਼੍ਰੀ।
ਆਪਣੇ ਮਿਊਜ਼ਿਕ ਵਾਲੇ ਪਾਸੇ ਪਦਮ ਸ਼੍ਰੀ ਆ ਸੀ। ਹਾਂਜੀ ਹਾਂਜੀ ਹਾਂਜੀ, ਖੇਡਾਂ 'ਚ ਹੁੰਦਾ ਜੀ।
ਹਾਂਜੀ, ਆਹੋ, ਅਰਜਨ ਅਵਾਰਡ ਖੇਡਾਂ 'ਚ ਹੁੰਦਾ ਹੈ। ਹਾਂ, ਬਿਲਕੁਲ ਸਹੀ ਗੱਲ ਹੈ। ਗੱਚਾ ਤੁਸੀਂ ਤੇ ਖਾਧਾ ਸੀ, ਨਾਲ ਮੈਨੂੰ ਵੀ ਰਗੜਾ ਦੇਣ ਲੱਗੇ ਹੋ।
<laughs>